ਅੱਜ ਪਠਾਨਕੋਟ ਪੁਲਿਸ ਵੱਲੋਂ ਆਪਰੇਸ਼ਨ ਸੀਲ 6 ਦੇ ਤਹਿਤ ਪੰਜਾਬ ਦੇ ਨਾਲ ਲੱਗਦੇ ਸੂਬੇ ਹਿਮਾਚਲ ਅਤੇ ਜੰਮੂ ਕਸ਼ਮੀਰ ਦੀਆਂ ਸੀਮਾਵਾਂ ਤੇ ਚੌਕਸੀ ਵਧਾ ਦਿੱਤੀ ਗਈ ਹੈ। ਪੁਲਿਸ ਵੱਲੋਂ ਇੰਟਰ ਸਟੇਟ ਨਾਕਿਆਂ ਤੇ ਪੁਲਿਸ ਫੋਰਸ ਦੀ ਵਧਾਈ ਗਈ ਹੈ। ਆਜਾ ਆਪਰੇਸ਼ਨ ਸੀਲ 6 ਦੇ ਤਹਿਤ ਜਿੱਤੇ ਬਾਹਰੀ ਸੂਬਿਆਂ ਤੋਂ ਆ ਰਹੀਆਂ ਗੱਡੀਆਂ ਨੂੰ ਚੈੱਕ ਕੀਤਾ ਜਾ ਰਿਹਾ ਹੈ। ਉੱਥੇ ਹੀ ਲੋਕ ਸਭਾ ਚੋਣਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸ਼ਰਾਰਤੀ ਅਨਸਰਾ ਤੇ ਨੱਥ ਪਾਉਣ ਲਈ ਸਖਤੀ ਕੀਤੀ ਗਈ ਹੈ। ਅਤੇ ਪਠਾਨਕੋਟ ਵਿਖੇ ਪੂਰੇ ਜ਼ਿਲ੍ਹੇ ਦੇ ਵਿੱਚ ਕੁੱਲ ਤੇ ਨਾਕੇ ਲਗਾਏ ਗਏ ਨੇ ਜਿਨ੍ਹਾਂ ਦਾ ਨਿਰੀਖਣ ਐਸਐਸਪੀ ਪਠਾਨਕੋਟ ਵੱਲੋਂ ਖੁਦ ਕੀਤਾ ਜਾ ਰਿਹਾ ਅਤੇ ਕਈ ਨਾਕਿਆਂ ਤੇ ਨਸ਼ੀਲੇ ਪਦਾਰਥਾਂ ਦੀ ਰਿਕਵਰੀ ਹੋਣ ਦੇ ਮਾਮਲੇ ਵੀ ਸਾਹਮਣੇ ਆਏ ਨੇ ਇਸ ਬਾਰੇ ਵਿਸਦੇ ਜਾਣਕਾਰੀ ਦਿੰਦੇ ਹੋਏ ਐਸਐਸਪੀ ਪਠਾਨਕੋਟ ਨੇ ਦੱਸਿਆ ਕਿ ਆਪਰੇਸ਼ਨ ਸੀਮ 6 ਦੇ ਤਹਿਤ ਪਠਾਨਕੋਟ ਵਿਖੇ ਕੁੱਲ 20 ਨਾਕੇ ਲਗਾਏ ਗਏ ਨੇ ਅਤੇ ਕਰੀਬ 400 ਪੁਲਿਸ ਜਵਾਨਾਂ ਨੂੰ ਤਾਇਨਾਤ ਕੀਤਾ ਗਿਆ ਉਹਨਾਂ ਨੇ ਦੱਸਿਆ ਕਿ ਇਸ ਤੋਂ ਇਲਾਵਾ ਬੀਐਸਐਫ ਵੀ ਸੁਰੱਖਿਆ ਦੇ ਮੱਦੇਨਜ਼ਰ ਤਾਇਨਾਤ ਕੀਤੀ ਗਈ ਹੈ ਅਤੇ ਬਾਹਰੀ ਸੂਬਿਆਂ ਤੋਂ ਆ ਰਹੀਆਂ ਗੱਡੀਆਂ ਨੂੰ ਚੈੱਕ ਕੀਤਾ ਜਾ ਰਿਹਾ ਹੈ ता कि जिथे नशा तस्कर तैनात पाई जा सके उ लोग सभा चोण सही तरीके नेपड़े ने झाड़िया जा सकन बेसिकली मान्य डायरेक्टर जनरल ऑफ पुलिस पंजाब वो जी डायरेक्शन कंप्लाइंस हैं एंड अंडर द सुपरविजन ऑफ स्पेशल डीजीपी लॉ एंड ऑर्डर ਆਪਰੇਸ਼ਨ ਸੀਲ 6 ਚਲਾਇਆ ਜਾ ਰਹਾ ਹੈ ਜਿਹੜੇ ਪੰਜਾਬ ਦੇ 10 ਸਰਹਦੀ ਜ਼ਿਲ੍ਹੇ ਨੇ ਆਪਣੇ ਜਿਹੜੇ ਗਵਾਂਡੀ ਸੂਬੇ ਹੈ ਉਹਨਾਂ ਦੇ ਨਾਲ ਜਿਹੜੀ ਬਾਉਂਡਰੀ ਸ਼ੇਅਰ ਕਰ ਰਹੇ ਨੇ ਉੱਥੇ ਇਹ ਆਪਰੇਸ਼ਨ ਸੀਲ 6 ਚਲਾਇਆ ਜਾ ਰਹਾ ਹੈ ਜਿਹਦੇ ਵਿੱਚ ਅਕਰੋਸ ਦਾ ਪੰਜਾਬ 220 ਨਾਕਾ ਪੁਆਇੰਟਸ ਹੈਵ ਬੀਨ ਇੰਸਟਾਲ ਐਂਡ ਇਹ ਸਵੇਰੇ ਸੀ 8 ਵਜੇ ਸ਼ੁਰੂ ਕਰ ਲਿਆ ਐਂਡ ਥਿਸ ਵਿਲ ਗੋ ਅਪ ਟਿਲ 2 ਪੀਐਮ ਦਾ ਐਸ ਪਰ ਐਸ ਪਠਾਨਕੋਟ ਇਜ਼ ਕਨਸਰਨ ਅਸੀਂ ਪਠਾਨਕੋਟ ਦੇ ਵਿੱਚ 23 ਨਾਕੇ ਇੰਸਟਾਲ ਕੀਤੇ ਹੋਏ ਨੇ ਉਹਨਾਂ ਚੋਂ ਜਿਹੜੇ 12 ਨਾਕੇ ਹੈਗੇ ਨੇ ਉਹ ਪਰਮਨੈਂਟ ਹੈ ਐਂਡ 11 ਅਸੀਂ ਟੈਂਪਰੇਰੀ ਤੌਰ ਤੇ ਲਾਏ ਹੈ ਇਹਦੇ ਵਿੱਚ ਬੇਸਿਕਲੀ ਆਬਜੈਕਟਿਵ ਇਹ ਹੈ ਕਿ ਕਿ ਚੁंकि ਮਾਡਲ ਕੋਡ ਆਫ ਕੰਡਕਟ ਇਜ਼ ਐਨ ਆਪਰੇਸ਼ਨ ਗੱਡੀ ਆਦੀ ਚੈਕਿੰਗ ਜਿਹੜੇ ਸਸਪੀਸ਼ਸ ਬੰਦੇ ਹੈ ਉਹਨਾਂ ਦੀ ਚੈਕਿੰਗ ਉਹ ਅਸੀਂ ਕਰ ਰਹੇ ਨੇ ਐਂਡ ਐਸ ਆਫ ਨਾਓ ਜਿਹੜੇ 23 ਨਾਕੇ ਲੱਗੇ ਹੋਏ ਨੇ ਉਹਦੇ ਵਿੱਚ ਕੁਝ ਰਿਕਵਰੀਜ਼ ਵੀ ਹੋਈ ਹੈ ਬਿ ਛੋਟੀ ਸਬਸਕੁਇੰਟ ਸ਼ਰਟ ਵਿਦ ਅ ਮੀਡੀਆ ਇਦੇ ਵਿੱਚ ਇੱਕ ਜਿਹੜੀ ਬੜੀ ਇੰਟਰਸਟਿੰਗ ਚੀਜ਼ ਹੈ ਕਿ ਵੀ ਹੈਵ ਆਲਰੇਡੀ ਟਾਈਡ ਅਪ ਵਿਦ आवर ਨੇਬਰਿੰਗ ਸਟੇਟਸ ਜਾਂ ਨੇਬਰਿੰਗ ਡਿਸਟ੍ਰਿਕਟ ਜਿਵੇਂ ਪਠਾਨਕੋਟ ਦੇ ਨਾਲ ਇੱਥੇ ਨੂਰਪੁਰ ਲੰਗਾ ਹੈ ਫ্রম ਹਿਮਾਚਲ ਸਾਈਡ ਜਾਂ ਫॉर दैट ਪੈਟਰਨ ਕਟਵਾ ਲੱਗਦਾ ਹੈ ਫ্রম ਜੰਮੂ ਸਾਈਡ ਵੀ ਹੈਵ ਟਾਈਡ ਅਪ ਵਿਦ ਦਾ ਲੋਕਲ ਪੁਲਿਸ ਓਵਰ देयर ਤਾਂ ਉੱਥੇ ਵੀ ਕਾਰਸਪੋਂਡਿੰਗ ਟੂ ðiਸ ਨਾਕਾ ਪੁਆਇੰਟ ਜਿਵੇਂ ਤੁਸੀਂ ਦੇਖ ਰਹੇ ਹੋ ðiਰ ਆਰ ਮਿਰਰ ਨਾਕਾਸ ਔਨ ðiਟ ਸਾਈਡ ਆਲਸੋ ਨਾ ਨਾਈ ਵੀ ਡਿਪਲੋਇਮੈਂਟ ਕੀਤੀ ਹੈ so that dono tarfo ek proper naka bandi ho jave and je koi suspicious banda hai oh paj na pave and odi proper checking ho sake inne mulazim sir ede vich jeve main keha siga ki 23 points hage ne patan kot de vich and minimum 20 uh, personal have been deployed on each naka point which takes figure 450 to upar upar kareeban 460 bande assi laaye hai ede vich 6 jios jehde dsp sahab hage ne एस पी हेड क्वार्टर ही सारा आप सुपरवाइज कर रहे हैं इस ऑपरेशन में so पुलिस पर लावा बीएसएफ और बाकी कंपनीज की है तो देखो जड़ी सानो इलेक्शन करके सीएपीएफ द कंपोनेंट में लिया हैगा उनो नु भी आपा यूज कर रहे हैं एंड जड़ा अपने कोल एसओजी कंपोनेंट है भैया यूजिंग देम आल्सो मेजर रिकवरी में कुछ रिकवरीज हाज हुई हैं कुछ-कुछ चल रही हैं हगियां ਸੋ ਵਾਂਸ ਦਾ ਆਪਰੇਸ਼ਨ ਇਸ ਕੰਪਲੀਟਡ ਐਟ ਅਰਾਊਂਡ 2 ਫਿਰ ਵੀਲ ਸ਼ੇਅਰ ਸਾਰਾ ਜਿਹੜਾ ਪ੍ਰੋਗਰੈਸ ਮੀਡੀਆ ਦੇ ਨਾਲ ਸ਼ੇਅਰ ਕਰਦੇ ਆ ਓਕੇ ਕੈਮਰ ਪਰਸਨ ਹਨੀ ਦੇ ਨਾਲ ਅੱਜ ਸੈਨੀ ਦੀ ਰਿਪੋਰਟ